ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਡੇ ਨਾਲ ਜੁੜਨ ਲੱਗੇ ਹਾਂ। ਤੁਸੀਂ ਦੇਖ ਰਹੇ ਹੋ ਇਹ ਸੜਕਾਂ ਦੇ ਹਾਲਾਤ। ਇਹ ਹਾਲਾਤ ਨੇ ਹਲਕਾ ਜਲਾਲਾਬਾਦ ਦੇ ਏਰੀਆ ਅਰਨੀਵਾਲਾ ਸ਼ੇਖ ਸ਼ੁਭਾਨ ਦੇ, ਜੋ ਕਿ ਅੱਜ ਸਵੇਰ ਤੋਂ ਬਹੁਤ ਹੀ ਬਾਰਿਸ਼ ਚੱਲ ਰਹੀ ਸੀ, ਜਿਸ ਦੇ ਕਾਰਨ ਇਹ ਸੜਕਾਂ ਦੇ ਹਾਲਾਤ ਬਣੇ ਹੋਏ ਹਨ। ਆਸ-ਪਾਸ ਘਰ ਲੱਗਦੇ ਹਨ, ਜੋ ਕਿ ਘਰਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਤੰਗੀ ਪਰੇਸ਼ਾਨੀ ਆ ਰਹੀ ਹੈ। ਬਾਹਰ ਨਿਕਲਣ ਵਿੱਚ ਕੋਈ ਵੀ ਸਾਧਨ ਸਹੀ ਤਰੀਕੇ ਲੰਘ ਨਹੀਂ ਰਿਹਾ, ਜੋ ਕਿ ਬਹੁਤ ਹੀ ਮਾੜੇ ਹਾਲਾਤ ਹੋ ਚੁੱਕੇ ਹਨ ਜਲਾਲਾਬਾਦ ਏਰੀਏ ਦੇ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਸੰਦੀਪ ਸਰਪੰਚ PB 22। ਸੋ ਮੇਰੇ ਪੇਜ ਨਾਲ ਜੁੜੇ ਰਹਿਣਾ, ਇਸੇ ਤਰ੍ਹਾਂ ਹੋਰ ਹੀ ਵੀਡੀਓ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਆਜੋ ਦਿਖਾਉਂਦੇ ਹਾਂ ਹਲਕਾ ਜਲਾਲਾਬਾਦ ਦੇ ਏਰੀਏ ਦੇ ਹਾਲਾਤ। ਤੁਸੀਂ ਦੇਖ ਸਕਦੇ ਹੋ ਸੜਕਾਂ ਦਾ ਬਹੁਤ ਮਾੜੇ ਹਾਲਾਤ ਹਨ। ਖਾਲੀਆਂ ਤੋਂ ਪਾਣੀ ਬਾਹਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਮਾੜੇ ਹਾਲਾਤ ਚੱਲ ਰਹੇ ਹਨ। ਤੁਸੀਂ ਦੇਖ ਸਕਦੇ ਹੋ ਅਰਨੀਵਾਲਾ ਦੇ ਸ਼ੇਖ ਸ਼ੁਭਾਨ ਦੀਆਂ ਗਲੀਆਂ ਦਾ ਬਹੁਤ ਹੀ ਮਾੜਾ ਹਾਲਾਤ ਹਨ। ਲੋਕਾਂ ਨੂੰ ਬਹੁਤ ਹੀ ਤੰਗੀ ਪਰੇਸ਼ਾਨੀ ਆ ਰਹੀ ਹੈ। ਸੋ ਲੋਕ ਬਹੁਤ ਦੁਖੀ ਹੋ ਚੁੱਕੇ ਹਨ। ਸੋ ਇਹਨਾਂ ਸੜਕਾਂ ਕਾਰਨ ਇਹ ਸੜਕਾਂ ਬਹੁਤ ਹੀ ਖਰਾਬ ਹਨ। ਸੋ ਜੁੜੇ ਰਹਿਣਾ ਆਪਣੇ ਚੈਨਲ ਤੇ ਹੋਰ ਵੀਡੀਓ ਪਾਉਣ ਤੇ। ਆਪਣਾ ਪੇਜ ਹੈ ਸੰਦੀਪ ਸਰਪੰਚ PB 22। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।